ਕਾਰ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਕਈ ਵਾਰੀ ਘਰ ਅੱਡ ਹੋ ਗਏ ਘਰ ਵਧ ਗਏ ਉਹ ਵੀ ਵੰਡ ਲਏ ਸਾਰੇ ਬਾਕੀ ਐਨਓਸੀ ਵਾਲਾ ਆਪਾਂ ਕਾਨੂੰਨ ਪਾਸ ਕਰਤਾ ਕਿਸੇ ਨੂੰ ਕਿਸੇ ਤਸਿਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ ਜੇ ਕੋਈ ਤਸਿਲਦਾਰ ਪੈਸੇ ਮੰਗੇ ਜੇਬ ਜੱਟ ਪਾ ਕੇ ਮੋਬਾਈਲ ਕੱਢ ਲਿਓ ਬਸ ਉਹ ਦੀ ਗੱਦ ਵਿੱਚ ਆਪ ਚਾਹ ਮੰਗਾਓ ਮੈਂ ਤਦ ਹੱਸਦਾ ਸੀ ਮੈਂ ਤਦ ਹੱਸਦਾ ਸੀ 2.5 ਸਾਲਾਂ ਚ 44000 786 ਸਰਕਾਰੀ ਨੌਕਰੀ ਦੇ ਕੇ ਤੁਹਾਡੇ ਸਾਹਮਣੇ ਖੜਾ ਆ ਟੋਡੇ ਪਿੰਡ ਵੀ ਕਿਸੇ ਨਾ ਕਿਸੇ ਨੂੰ ਮਿਲੀ ਹੋਊਗੀ ਨਾ ਉਮੀਦ ਕਿਸੇ ਨੂੰ ਬਿਜਲੀ ਦਾ ਬੇਲ ਆਉਂਦਾ ਜੀਰੋ ਬੇਲ ਆਉਦਾ 90% ਘਰਾਂ ਨੂੰ 600 ਜੁਲਟ ਫਰੀ ਸਰਕਾਰ ਤੁਹਾਡੇ ਦਵਾਰ ਤਹਤ ਹਰ ਵੱਡੇ ਪਿੰਡ ਚ ਅਲਦਲੇ ਪਿੰਡਾਂ ਨੂੰ ਚਾਰ ਪੰਜ ਪਿੰਡਾਂ ਦਾ ਇਕੱਠ ਕਰਕੇ ਰਿਸਟਰੀਆਂ ਕੋਈ ਕੋਈ ਆਧਾਰ ਕਾਰਡ ਕੋਈ ਹੋਰ ਕੰਮ ਸਾਰੇ ਕਰ ਅੱਜ 84% ਪਾਣੀ ਕੱਸੀਆਂ ਦਾ ਤੇ ਨਹਿਰਾਂ ਦਾ ਤੇ ਨਾਲਿਆਂ ਦਾ ਆਪਣੇ ਖੇਤਾਂ ਚ ਜਾਂਦਾ 84% ਚਾਰ ਗੁਣਾ ਵਧ ਗਿਆ ਨਹੀਂ ਜੀ ਇਹਨੂੰ ਹੁਣ 100 ਤੇ ਲੈ ਕੇ ਜਾਣਾ ਜੇ 100 ਤੇ ਲੈ ਗਏ ਨਾ ਤੁਸੀਂ ਹੈਰਾਨ ਹੋ ਜਾਓਗੇ 14 ਲੱਖ ਕਿਊਬਲ ਹੈ ਉਹਦੇ ਚੋ ਜੇ 5-6 ਲੱਖ ਕਿਊਬਲ ਵੀ ਬੰਦ ਹੋ ਗਿਆ ਨਾ ਧਰਤੀ ਵਾਲਾ ਪਾਣੀ ਤਹਾਂ ਆਊਗਾ ਤੇ ਨਾਲੇ ਬਿਜਲੀ ਬਚੂਗੀ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਖੁਸ਼ਖਬਰੀਆਂ ਦੇਵਾਂਗਾ ਪਾਣੀ ਨਾਲ ਸੰਬੰਧਕ ਨੰਗੀ ਨਹਿਰ ਕੱਟ ਰਹੀਆਂ ਮਾਲਵਾ ਨੇ ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ ਦੇ ਬਾਰਡਰ ਤੱਕ ਰਾਸਥਾਨਾ ਨੂੰ ਨਹਿਰ ਦੇ ਨਾਲ ਨਾਲ ਨਾਲੇ ਪੰਪ ਇਧਰ ਲਾਵਾਂਗੇ 10 ਕਿਲੋਮੀਟਰ ਤੱਕ ਪਹਿਲਾਂ ਪਾਣੀ ਜਾਂਦਾ ਸੀ 15 ਕਿਲੋਮੀਟਰ ਤੱਕ ਪਹੁੰਚਾਵਾਂਗੇ ਹੁਣ ਇਧਰ ਦੋਦੇ ਕੋਣੀ ਵੱਲ ਜਿੱਥੇ ਇਧਰਲੇ ਪਾਸੇ ਨੂੰ ਕਿਧਰ ਬਾਈ ਵਾਲੇ ਪਾਸੇ 521 ਮੋਗੇ ਲੱਗਣਗੇ ਪੰਚਾਇਤੀ ਚੋਣਾਂ ਆ ਗਈਆਂ ਬਸ ਕਿਸੇ ਵੀ ਸਮੇਂ ਨਾ ਐਲਾਨ ਹੋ ਸਕਦਾ ਹੈ ਜੇ ਕਿਤੇ ਸਰਬਸੰਮਤੀ ਕਰ ਲਓ ਸਾਰੇ ਪਿੰਡ ਦੀ ਪੰਚਾਇਤ ਤੇ ਵਿਅਕਤ ਮੈਂਬਰ ਤੇ ਕਿ ਸਰਪੰਚ ਸਾਡੇ ਦੇ ਸਰਬਸੰਮਤੀ ਹੈ ਜੀ ਤਾਂ ਉਸ ਪਿੰਡ ਨੂੰ 5 ਲੱਖ ਰੁਪਏ ਲੱਗਦੇ ਨਾ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ ਸਕੂਲ ਮੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਕਰਾ ਦਿੱਤੀ ਹੈ ਮੈਂ ਆਪਣੇ ਸਾਰੇ ਪੰਜਾਬ ਨੂੰ ਤੁਹਾਨੂੰ ਮੈਂ ਆਪ ਦਾ ਪਰਿਵਾਰ ਮੰਨਦਾ ਤਾਂ ਪੱਤਰਕਾਰ ਜੀ ਤੁਹਾਨੂੰ ਇਹ ਪੁੱਛਦੇ ਨੇ ਕਿ ਤੁਸੀਂ ਪਰਿਵਾਰ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ ਮੈਂ ਕਹਿੰਦਾ ਮੈਂ ਜੋ 24 ਘੰਟੇ ਪਰਿਵਾਰਚੀ ਰਹਿਣਾ ਉਹ ਕਹਿੰਦੇ ਤੁਸੀਂ ਤਾਂ ਪ੍ਰੋਗਰਾਮਾਂ ਤੇ ਰਹਿੰਦੇ ਮੈਂ ਪ੍ਰੋਗਰਾਮ ਤੇ ਕੌਣ ਹੁੰਦਾ ਮੂਰੇ ਲੋਕ ਹੁੰਦੇ ਨੇ ਤੇ ਲੋਕ ਮੇਰਾ ਪਰਿਵਾਰ ਨੇ ਉਹਨਾਂ ਨੇ ਮੈਨੂੰ ਲਾਣੇਦਾਰ ਚੁਣਿਆ ਤੁਸੀਂ ਮੈਨੂੰ ਵੋਟਾਂ ਪਾ ਕੇ ਲਾਣੇਦਾਰ ਚੁਣਿਆ ਤੇ ਲਾਣੇਦਾਰ ਦਾ ਫਰਜ਼ ਹੈ ਕਿ ਪਰਿਵਾਰ ਦੀ ਹਰ ਬੱਚ ਹਰ ਵਰਗ ਦੇ ਬੱਚੇ ਦੀ ਵੀ ਬਜ਼ੁਰਗ ਦੀ ਵੀ ਨੌਜਵਾਨ ਦੀ ਸਾਰਨ ਲਈ ਤਾਂ ਕਰ ਚੱਲਦਾ ਹੁੰਦਾ ਸੋ ਇਸ ਕਰਕੇ ਪਹਿਲਾਂ ਵਾਲੇ ਲਾਣੇਦਾਰ ਹੀ ਗੁੰਡੇ ਲਾ ਕੇ ਬਹਿ ਗਏ ਅੰਦਰੋਂ ਤੇ ਫੇਰ ਪਰਿਵਾਰ ਕੀ ਕਰੇ ਬਾਰਲੇ ਮੁਰਕਾ ਨੂੰ ਪੱਜਣ ਲੱਗੇ ਸੀ ਉਹ ਵੀ ਘਟ ਗਿਆ ਹੁਣ ਇੱਥੇ ਨੌਕਰੀਆਂ ਮਿਲਣ ਲੱਗੀਆਂ ਅੱਜ ਅੱਜ ਕਿੰਨੀ ਹੋ ਗਈਆਂ 23 ਹੋ ਗਈ 1 ਹਫ਼ਤਾ ਪਹਿਲਾਂ 16 ਤਰੀਕ ਨੂੰ 2.5 ਸਾਲ ਹੋ ਗਏ ਆਪਣੀ ਸਰਕਾਰ ਬਣੀ ਨੇ 2.5 ਸਾਲ 2.5 ਸਾਲਾਂ ਚ ਮੈਂ ਝੂਠ ਨਹੀਂ ਬੋਲਦਾ ਆਪਾਂ ਮਿੱਟੀ ਨਾਲ ਜੁੜੇ ਹੋਏ ਬੰਦੇ ਆ ਜ਼ਿਮੀਂਦਾਰਾਂ ਦੇ ਮੁੰਡਾ 2.5 ਸਾਲਾਂ ਚ 44000

ਕਿੰਨੇ 28 ਇੱਕ ਨੈਪਸੀ ਲਾਰ ਵੀ ਉਹਦੇ ਚ ਲੈ ਤਾੜੀਆਂ ਮਾਰੋ ਤੁਸੀਂ ਇੱਕ ਪਿੰਡ ਦੇ ਠਾਈ ਹੋਰ ਪੜ੍ਹ ਲਓ ਹੁਣ ਜ ਮੈਂ ਇੱਕ ਹੋਰ ਬੇਨਤੀ ਕਰੂੰਗਾ ਉਹ ਠਾਈਆਂ ਦੇ ਘਰੇ ਹੁਣ ਨਾ ਆਲੇ ਦੋਲੇ ਗਵਾਂਢੀ ਜਾਂ ਉਹਦੇ ਰਿਸ਼ਤੇ ਦਾ دوست ਪਿੱਤਰ ਆਉਣਗੇ ਬਾਈ ਜੀ ਕਿਹੜੀ ਕਿਤਾਬ ਪੜ੍ਹੀ ਸੀ ਦੱਸ ਦਿਓ ਵੀ ਆਹ ਕਿਤਾਬ ਪੜ੍ਹਨੀ ਪੈਂਦੀ ਐ ਇੰਨੇ ਨੰਬਰ ਆ ਜਾਂਦੇ ਨੇ ਤਾਂ ਤੁਹਾਡੇ ਘਰੇ ਚਿੱਠੀ ਆ ਜਾਊਗੀ ਕਿ ਆਜਾ ਭਾਈ ਕੁ ਕੁਰਸੀ ਤੇ ਰ ਇੰਤਜ਼ਾਰ ਕਰਦੀ ਐ ਨੌਕਰੀਆਂ ਦੀ ਕਮੀ ਨਹੀਂ ਨੀਅਤ ਦੀ ਕਮੀ ਹੁੰਦੀ ਹੈ ਨੀਅਤ ਦੀ ਪਹਿਲਾਂ ਆਣਿਆ ਨੇ 75 ਸਾਲ ਹੋ ਗਏ ਕੁਝ ਨਹੀਂ ਕੀਤਾ 70 ਸਾਲ ਹੋ ਗਏ ਯਾਦ ਹੋਏ ਨੂੰ 70 ਸਾਲ ਆ ਯਾਦ ਹੋਏ ਨੂੰ ਹੋ ਗਏ ਅਮਰੀਕਾ ਵਾਲੇ ਮੰਗਲਗੜ੍ਹ ਤੇ ਪਲਾਟ ਕੱਟਣ ਨੂੰ ਫਿਰਦੇ ਆ ਤੇ ਸਾਥੋਂ ਹਜੇ ਰਾਮਪੁਰੇ ਬੂਲ ਵਾਲੇ ਸੀਮਰੇ ਦੇ ਟੱਕਣ ਨਹੀਂ ਪੂਰੇ ਹੋਏ ਟੱਕਣਾ ਜਿੱਦਗੀ ਜਾਂਦੇ ਹਜੇ ਤੱਕ ਵੀ ਕਾਰਨ ਕਰਨ ਕੀ ਨੀਅਤ ਨਹੀਂ ਹੈ ਬਿਜਲੀ ਦੇਖ ਲਓ ਹੁਣ ਬਿਜਲੀ ਦੀ ਗੱਲ ਕਰ ਲੈਦੇ ਨੇ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਦਾ ਥੋੜੇ ਪਿੰਡਾਂ ਜੰਪਲ ਦਾ ਬਿਜਲੀ ਦਾ ਵੱਡਾ ਸਭ ਤੋਂ ਵੱਡਾ ਅਸਰ ਹੈ ਬਲਦੇਵ ਸਿੰਘ ਸਰਾਹ ਕਿਸੇ ਨੂੰ ਬਿਜਲੀ ਦਾ ਬਿੱਲ ਆਉਂਦਾ ਹੈ ਜ਼ੀਰੋ ਬਿੱਲ ਆਉਂਦਾ 90% ਘਰਾਂ ਨੂੰ 660 ਜੁੱਟ ਫਰੀ ਹੈ ਫਿਰ ਬਿਜਲੀ ਮੈਂ ਬੁਲਾਇਆ ਬਿਜਲੀ ਦਾ ਅਫਸਰਾਂ ਨੂੰ ਮਗਰੀ ਜਿਹੜੇ ਵੱਡੇ ਅਫਸਰ ਉਹ ਚਲੋ ਸਰਾਂ ਸਾਹਿਬ ਦਾ ਪਿੰਡ ਜੰਮੇ ਉਹਨੂੰ ਸਾਰਾ ਪਤਾ ਹੈ ਨਗਰੇ ਕੀ ਨੇ ਕਹਿ ਤਾ ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਉਹ ਦਿਨੇ ਲੱਗਦੇ ਆ 9 ਤੋਂ 5 ਇਹ ਤੁਸੀਂ ਕਿਸਾਨਾਂ ਵਾਲਾ ਜ਼ਿਮੀਂਦਾਰਾਂ ਵਾਲਾ ਜਿਹੜਾ ਦਫ਼ਤਰ ਉਹਨੂੰ ਰਾਤ ਨੂੰ 2 ਵਜੇ ਕਿਉਂ ਲਾਉਂਦੇ ਹੋ ਵੀ 1:30 ਵਜੇ ਲੈਟ ਆਉਂਗੇ ਜੀ ਰਾਤ ਨੂੰ ਨਾ ਪਹਿਲਾਂ ਸੌਂਜੋਗੇ ਨਾ ਬਾਅਦ ਚ ਸੌਂਜੋਗੇ ਮੱਛਰ ਖਾਈ ਅੰਦਰ ਇਹਨਾਂ ਸੱਪਾਂ ਦੀ ਸਰੀਰ ਮਿੱਤੀ ਜਾਂਦੇ ਨੇ ਨਾ ਉੱਥੇ ਮੈਂ ਕਿਹਾ ਵੀ ਇਹ ਕੰਮ ਆਪਾਂ ਦਿਨੇ ਕਿਉਂ ਨਹੀਂ ਕਰਸਾ ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਚਲਾਇਆ ਜਾ ਆਈ ਜਾਂਦਾ ਕਿਸੇ ਨੇ ਪੁੱਛਿਆ ਨਹੀਂ ਮੈਂ ਕਿਹਾ ਫਿਰ ਚਲੋ ਕਰੋ ਮੈਂ ਕਿਹਾ ਬਿਜਲੀ ਦੇ ਦੇਓ ਐਸ ਵਕਤ ਤੁਸੀਂ ਹੱਥ ਖੜੇ ਕਰਕੇ ਦੱਸ ਦੋ ਦਿਨੇ ਆਉਂਦੀ ਹੈ ਨਾ ਦਿਨੇ ਬਿਜਲੀ ਆਉਂਦੀ ਕੋਈ ਕਾਰਨ ਹੋ ਜੇ ਦਿਨੇ ਕੱਟ ਲੱਗ ਜੇ ਤਾਂ ਉਹਦਾ ਉਹਦੇ ਬਦਲੇ ਰਾਤ ਨੂੰ ਦੇਣੀ ਪੈ ਜੇ ਤਾਂ ਕੋਈ ਮੈਂ ਕਹਿ ਨਹੀਂ ਸਕਦਾ ਕਿਸੇ ਕੇਸ ਚ ਪਰ ਬਿਜਲੀ ਦੇ ਇਹ ਗੱਲ ਵੀ ਦਿਨੇ ਪਰਵਾ ਕੇ ਆਓ ਫਸਲ ਨੂੰ ਪਾਣੀ ਲਾ ਕੇ ਆਓ ਆ ਕੇ ਘਰੇ ਸੌਂ ਯਾਰ ਫਿਰ ਮੈਂ ਕਿਹਾ ਵੀ ਕਿਹਨੇ ਕਹਦਾ ਤੁਹਾਨੂੰ ਵੀ ਹੱਥ ਘਣ ਕੈਂਚ ਉਹਦਾ ਸਾਰਾ ਚੋਨਾ ਰੰਮ ਜਾਂਦਾ ਤੂੰ ਸੱਤ ਕਿਉਂ ਨਹੀਂ ਕਿਹਾ ਵੀ ਨੌਂ ਕਿਉਂ ਨਹੀਂ ਕਿਹਾ ਇਹ ਅੱਠ ਕਿਹਨੇ ਕੱਢਿਆ ਉਹ ਫਾਰਮੂਲਾ ਮੈਂ ਕਿਹਾ ਕਹਿੰਦੇ ਜੀ ਉਹ ਸੈਕਟਰੀ ਲੈਵਲ ਤੇ ਮੀਟਿੰਗ ਹੋਈ ਸੀ ਮੈਂ ਕਿਹਾ ਕਹਿੰਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ ਕਹਿੰਦੇ ਇਹ ਕਿਹੜੀ ਹੁੰਦੀ ਨੱਕਾ ਲੈ ਮੈਂ ਕਿਹਾ ਨੱਕਾ ਨਹੀਂ ਨੱਕਾ ਕਹਿੰਦੇ ਇਹ ਕਿਆ ਹੁੰਦਾ ਹੈ ਜੀ ਮੈਂ ਲੈ ਕੇ ਜਾਊਂਗਾ ਤੇ ਨੱਕੇ ਤੇ ਲੈ ਕੇ ਜਾਊਂ ਤੁਹਾਨੂੰ ਇਹ ਮੈਂ ਉਹ ਹੁੰਦਾ ਜਿੱਥੋਂ ਕਹਰੇ ਨੂੰ ਪਾਣੀ ਜਾਂਦਾ ਹੈ ਨੱਕਾ ਜਿੱਥੇ ਕਹੀ ਧਰ ਕੇ ਵਿੱਚ ਗੋਡੇ ਲੱਤਾਂ 'ਚ ਪਾਪਾ ਬੈਠ ਧਰ ਕੇ ਬੈਜੇ ਨੇ ਜਦੋਂ ਰਮੂਗਾ ਜਾਂ ਜਿਹੜੀ ਦੀਰੀ ਦਾ ਹੋਵੇ ਤਾਂ ਪੰ ਪਿਛਲੇ ਪਾਸੇ ਦੂਜੇ ਕਹੇ ਖੋਲ ਦਿੰਨੇ ਆ ਵੀ ਦੋ ਦੋ ਚੱਲ ਜੂਗਾ ਮੈਂ ਗਹਿ ਨੂੰ ਤੁਸੀਂ ਤੁਸੀਂ 8 ਘੰਟੇ ਦਿੰਦੇ ਹੋ ਉਹ ਵੀ ਟੁੱਟਵੀਂ ਦਿੰਦੇ ਹੋ 2 ਘੰਟੇ ਚੱਲੀ ਗਈ ਫੇਰ ਆ ਗਈ 2 ਘੰਟੇ ਫੇਰ ਘੰਟਾ ਚੱਲੀ ਗਈ ਫੇਰ ਆ ਗਈ ਮੈਂ ਕਹਾਂ ਇਹਦੇ ਨਾਲ ਕਿਆਰਾ ਮਰ ਜਾਂਦਾ ਇਹ ਇਹ ਕਿਆ ਹੁੰਦਾ ਮੈਂ ਕਹ ਬੰਦਾ ਨਹੀਂ ਮਰਦਾ ਕੋਈ ਕਿਆਰਾ ਮਰਦਾ ਮਤਲਬ ਪਾਣੀ ਮਰ ਜਾਂਦਾ ਖਾਲ ਤੇ ਉਹਦੇ ਨਾਲ ਨਾ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਮੈਂ ਕਹ ਤੁਸੀ ਕੰਮ ਕਰੋ ਮੈਂ ਕ ਮੇਰੇ ਮੈਥ ਮਾਸਟਰ ਦਾ ਮੁੰਡਾ ਸਾਇੰਸ ਮਾਸਟਰ ਦਾ ਮੁੰਡਾ ਨਾਗਾ ਤੁਸੀਂ ਜੇ ਚਾਰ ਦਿਨਾਂ ਚ ਬਿਜਲੀ ਦੇਣੀ ਹੋਵੇ ਆਠਾ ਟਕਣ ਕਿੰਨੇ ਘੰਟੇ ਦੇਵੋਗੇ ਕਹਿੰਦੇ 32 ਘੰਟੇ ਮੈਂ ਕਹਾਂ ਜੀ ਤਿੰਨ ਦਿਨ 11-11 ਘੰਟੇ ਦੇ ਦੀਏ ਕਿੰਨੇ ਘੰਟੇ ਬਣਨਗੇ ਕਹਿੰਦੇ 30 ਨਹੀਂ ਇੱਕ ਘੰਟੇ ਵੀ ਫਰਕ ਪਿਆ ਤੁਸੀਂ ਐਂ ਕਰੋ 11-11 ਘੰਟੇ ਦੇ ਕੇ ਦੇ ਤੋ ਕਹਿੰਦੇ ਜੀ ਦੇਖ ਲੈਣੇ 11-11 ਛੱਡਤੀ ਅਸੀਂ ਤੁਹਾਨੂੰ ਦੱਸਿਆ ਨਹੀਂ ਹੈ ਮੈਂ ਕਿਹਾ ਨੌ ਵਾਰ ਬੰਦ ਕਰ ਦੂ ਵੱਤ ਉਹ 10 ਵਾਰ ਬੰਦ ਕਰ ਦੂ ਉਹਨੂੰ ਕਮਲਾ ਥੋੜੀਏ ਪੱਟਾਂ ਤੋੜ ਲੂਗਾ ਪੱਟਾਂ ਤਾਂ ਫੇਰ ਆਪ ਹੀ ਕੋਚਣੀਆਂ ਪੈਣਗੀਆਂ ਕਿਸੇ ਨੇ 10 ਵਾਰ ਬੰਦ ਕਰਤੀ ਕਿਸੇ ਨੇ 11 ਵਾਰ ਬੰਦ ਕਰਦੀ ਠੀਕ ਹੈ ਜੀ ਤੇ ਨਾਲੇ ਤਿੰਨ ਦਿਨ ਜਦੋਂ ਫੁੱਲ ਰੰਗ ਗਈ ਅਗਲੇ ਤਿੰਨ ਦਿਨ ਉਹਨੂੰ ਲਾਇਆ ਹੀ ਨਹੀਂ ਪਾਣੀ 6 ਦਿਨ ਹੋ ਗਏ ਜੀ ਮੈਂ ਕਿਹਾ ਹੁਣ ਤੁਸੀਂ ਦੇਖੋ 33 ਘੰਟਿਆਂ ਦੇ 6 ਦਿਨ ਚੱਲ ਗਏ ਆਪਣੇ ਤੇ ਥੋੜੇ 6 ਦਿਨ ਕਿੰਨੇ ਚੱਲਦੇ 48 ਘੰਟੇ ਸ਼ੇਰਾਂ ਚੱਤੇ 15 ਘੰਟੇ ਤੋਂ ਦੀ ਬਿਜਲੀ ਬਚ ਗਈ ਨਾਲੇ ਉਹ ਖੁਸ਼ ਕਹਿੰਦਾ ਜਦੋਂ ਮਰਜੀ ਸੋਚਦਾ ਬੱਲਾ ਜਾਂਦੀ ਹੋਈ ਨਹੀਂ ਓਏ ਕੋਕੂ ਤਾਂ ਬੰਦ ਕਰਕੇ ਆਉਂਦਾ ਉਹਨੂੰ ਵੀ ਪਤਾ ਕਦੋਂ ਹੋਈ ਜਾਂਦੀ ਹੈ ਇਹ ਭਾਈ ਜੀ ਉਹੀ ਬੰਦਾ ਦੱਸ ਸਕਦਾ ਜਿਹੜਾ ਖੇਤਾਂ 'ਚ ਰਿਹਾ ਹੋਵੇ ਜਿਨੇ ਆਪ ਬੱਟਾ ਪੋਚੀਆਂ ਹੋਣ ਕਦੂ ਕੀਤਾ ਹੋਵੇ ਜਿਨੇ ਪੀਟਰ ਇੰਜਣਾਂ ਦੇ ਸਲੈਂਸਰਾਂ 'ਤੇ ਮੁਰੇ ਮਛਰਦਾਨੀਆਂ ਲਾ ਕੇ ਮੰਝੇ ਡਾਹੇ ਹੁਣ ਉਹੀ ਦੱਸ ਸਕਦਾ ਇਹ ਗੱਲਾਂ ਆਮ ਨਹੀਂ ਪਤਾ ਲੱਗਣ ਉਹ ਸੁਖਵੀਰ ਬਾਦ ਲੋਨ ਬਚਾਰੇ ਨੂੰ ਕੀ ਪਤਾ ਕੱਦੂ ਕੀ ਹੁੰਦਾ ਉਹਨੂੰ ਤਾਂ ਦੂਜਾ ਕੱਦੂ ਨਹੀਂ ਪਤਾ ਜਿਹੜਾ ਖਾਣ ਵਾਲਾ ਉਹ ਨਹੀਂ ਪਤਾ ਉਹਨੂੰ ਵੀ ਕੁਝ ਲੋਕੀ ਲੋਕੀ ਕਹਿੰਦੇ ਆ ਪਤਾ ਨਹੀਂ ਕੀ ਕਹਿੰਦੇ ਗਰੇਜੀ ਚ ਸਵੀਰੋ ਆਈਦਾ ਥੋੜੇ ਬਰ ਇਸੇ ਕਰਕੇ ਫੈਸਿਲਿਟੀ ਐ ਇੱਥੇ ਪਹੁੰਚ ਰਹੀਆਂ ਨੇ ਫਰਮਲ ਪਲੈਂਟ ਖਰੀਦ ਲਿਆ ਆਪਾਂ ਨੇ ਹੋਰ ਫਾਇਦਾ ਹੋਊਗਾ ਕੋਲਾ ਆਪਣੇ ਕੋਲੇ ਆਮ ਹੈ ਆਪਾਂ ਨੇ ਕੋਲੇ ਦੀ ਖਾਨ ਚ ਲਾ ਲਈ ਕੋਲਾ ਆਪਣੇ ਕੋਲੇ ਆਮ ਹੈ ਇਸੇ ਕਰਕੇ ਥਰਮਲ ਪਲੈਂਟ ਖਰੀਦ ਲਿਆ ਹੁਣ ਤਿੰਨ ਆਪਣੇ ਹੋਗੇ ਦੋ ਨੇ ਪ੍ਰਾਈਵੇਟ ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਹੈ ਵੀ ਜੇ ਕਦੇ ਹੋਵੇ ਮੂਡ ਦੱਸਿਓ ਖਰੀਦ ਲਾਂਗੇ ਨਹੀਂ ਤਾਂ ਪਹਿਲਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਸੀ ਸਾਰੀਆਂ ਚੀਜ਼ਾਂ ਵੇਚ ਲੈਂਦੀਆਂ ਸੀ ਅਬ ਇਹ ਖਰੀਦਦੇ ਆ ਪਹਿਲੀ ਵਾਰ ਹੋਇਆ ਹੈ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕਿਉਂਕਿ ਨੀਅਤ ਸਾਫ਼ ਹੈ ਨੀਅਤ ਸਾਫ਼ ਦੀ ਗੱਲ ਹੈ ਬਸ ਸੋ ਇਸੇ ਤਰੀਕੀ ਆਕਸਰਾਂ ਕਹਿੰਦਾ ਪਈ ਪਿੰਡਾਂ ਜਾਇਆ ਕਰੋ ਬੋੜਾ ਪਿਪੜਾ ਥੱਲੇ ਬੈਠ ਕੇ ਕੰਮ ਕਰੋ ਲੋਕਾਂ ਦੇ ਕਿਸੇ ਕੋਲੇ ਨਹੀਂ ਵੀ ਸਾਧਨ ਹੁੰਦਾ ਸ਼ਹਿਰ ਜਾਣ ਦਾ ਸਰਕਾਰ ਤੁਹਾਡੇ ਦਵਾਰ ਤਹਤ ਹਰ ਵੱਡੇ ਪਿੰਡ ਚ ਅੜਦਲੇ ਪਿੰਡਾਂ ਨੂੰ ਚਾਰ ਪੰਜ ਪਿੰਡਾਂ ਦਾ ਇਕੱਠ ਕਰਕੇ ਰਿਸਟਰੀਆਂ ਕੋਈ ਪਹਾਰ ਕਾਰਡ ਕੋਈ ਹੋਰ ਕੰਮ ਸਾਰੇ ਦਾ ਆਹੀ ਸਰਕਾਰ ਦਾ ਕੰਮ ਹੁੰਦਾ ਈ ਨੌਕਰੀਆਂ ਹੋ ਗਈਆਂ ਬਿਜਲੀ ਹੋ ਗਈ ਹੁਣ ਆ ਜੋ ਪਾਣੀ ਤੇ ਜੇ ਦੇਸ਼ ਸਰਕਾਰ ਸੰਭਾਲੀ ਸੀ 16 ਮਾਰਚ 2000 22 ਨੂੰ ਤੁਸੀਂ ਪਿਆਰ ਦਿੱਤਾ 92 ਸੀਟਾਂ ਉਸ ਦਿਨ ਉਸ ਦਿਨ ਤੱਕ ਪੰਜਾਬ ਆਪਣੀਆਂ ਨਹਿਰਾਂ ਦਾ ਸਿਰਫ 21% ਪਾਣੀ ਖੇਤਾਂ ਵਾਸਤੇ ਯੂਜ਼ ਕਰਦਾ ਸੀ ਸਿਰਫ 21% ਪਾਣੀ ਖੇਤਾਂ ਚਾਉਂਦਾ ਸੀ ਪਰਾਣੀਆਂ ਕੱਸੀਆਂ ਪੁਰਾਣੇ ਸੂਏ ਪੁਰਾਣੇ ਰਜਵਾਹੇ ਪੁਰਾਣੇ ਨਾਲੇ ਬੰਦ ਹੋ ਗਏ ਸੀ ਜਾਂ ਲੋਕਾਂ ਨੇ ਬਾਲੇ ਜਾਂ ਵਿੱਚ ਪਈ ਕੇ ਕਰੋ ਕਰੋਰ ਗੱਗੀਆਂ ਦਰਖਤੋਗੇ ਖਤਮ ਲੋਕ ਭੁੱਲ ਗਏ ਵੀ ਕੱਸੀਆਂ ਵੀ ਹੁੰਦੀਆਂ ਸੀ ਮੈਂ ਬਾਂਬ ਅਕਸਰ ਨੂੰ ਬੁਲਾਇਆ ਮੈਂ ਕਿਹਾ ਸਾਡੇ ਪਿੰਡੋਂ ਦੀ ਕੱਸੀ ਲੱਭ ਕੇ ਦੇ ਦੋ ਮੈਨੂੰ ਜਿੱਥੇ ਮੈਂ ਨਾ ਹੁੰਦਾ ਹੁੰਦਾ ਸੀ ਮੇਰੀ ਮਾਂ ਹੋਰੀ ਮੇਰੀ ਮਾਸੀ ਹੋਰੀ ਮੇਰੀ ਤਾਈ ਹੋਰੀ ਉਥੇ ਥਾਪੀ ਨਾਲ ਕੱਪੜੇ ਪਾਉਂਦੇ ਹੁੰਦੇ ਸੀ ਉਹ ਕੱਸੀ ਕਿੱਧਰ ਗਈ ਕਹਿੰਦੇ ਜੀ ਲੱਭ ਲੈਨੇ ਆਂ ਲੱਭਲੀ ਕਹਿੰਦੇ ਜਿਓ ਬਾਲੀ ਲੋਕਾਂ ਨੇ ਨੇ ਮੈਂ ਕਿ ਕੋਈ ਗੱਲ ਨਹੀਂ ਥੱਲੇ ਪਾਈਪ ਪਾ ਲੈਨੇ ਆਪਾਂ ਕੋਈ ਉੱਥੋਂ ਸ ਤੇ ਪਾਈਪ ਪਾ ਲੈਨੇ ਕੋਈ ਗੱਲ ਹੀ ਲੋਕਾਂ ਨਾਲ ਗੱਲ ਕਰਨੀ ਬੀਰੋ ਸਾਨੂੰ ਐਂ ਸੀਗਾ ਸਾਨੂੰ ਪੁਲਿਸ ਭੇਜਣੀ ਪਈ ਨਾਲ ਵੀ ਲੋਕ ਲੜਨਾ ਪੈਣ ਵੀ ਮੈਂ ਨਹੀਂ ਬੋਹਣ ਦਿੰਦਾ ਜੱਟ ਪਰ ਹਰਪੇ ਕਿਸੇ ਪਿੰਡ 'ਚ ਸਾਨੂੰ ਪੁਲਿਸ ਦੀ ਵਰਤੋਂ ਨਹੀਂ ਕਰਨੀ ਪਈ ਅੱਜ 84% ਪਾਣੀ ਕੱਸੀਆਂ ਦਾ ਤੇ ਨਹਿਰਾਂ ਦਾ ਤੇ ਨਾਲਿਆਂ ਦਾ ਆਪਣੇ ਖੇਤਾਂ ਚ ਆਉਂਦੇ 84% ਚਾਰ ਵਾਣਾ ਵਧ ਗਿਆ ਨਹੀਂ ਤੁਹਾਡੇ ਪਿੰਡਾਂ ਵੱਲੋਂ ਵੀ ਆਇਆ ਹੋਣਾ ਟੇਲਾਂ ਤੇ ਕਿਤੇ ਆ ਗਿਆ ਸੂਏ ਚ ਨਵੀਆਂ ਪਾਈਪਾਂ ਪਾਤੀਆਂ ਪਾਈਪਾਂ ਗਾਹਾਂ ਤੱਕ ਲੈ ਗਏ ਜਿੱਦ ਤੱਕ ਨਹੀਂ ਪਹਿਲਾਂ ਜਦ ਕੱਸੀਆਂ ਪਹੁੰਚਦੀਆਂ ਸੀ ਐਸ ਵਾਰ ਹੜ ਨਹੀਂ ਆਇਆ ਨਹੀਂ ਤਾਂ ਬੋਧ ਪੈ ਹੜ ਕਿਉਂ ਨਹੀਂ ਆਇਆ ਪਾਣੀ ਵੰਡਿਆ ਗਿਆ ਪਾਣੀ ਸਪਲਿਟ ਹੋ ਗਿਆ ਨਦੀਆਂ ਨਹਿਰਾ ਨਾਲਿਆਂ ਕੱਸੀਆਂ ਚ ਤਾਂ ਕਿਤੇ ਇੱਕ ਇੱਕ ਜਿ ਦੋ ਜਗ੍ਹਾ ਤੇ ਕਿਤੇ ਫਲਾਡ ਵਾਲੀ ਸਿਚੁਏਸ਼ਨ ਨਹੀਂ ਬਣੀ ਇਹਨੂੰ ਹੁਣ 100 ਤੇ ਲੈ ਕੇ ਜਾਣਾ ਜੇ 100 ਤੇ ਲੈ ਗਏ ਨਾ ਤੁਸੀਂ ਹੈਰਾਨ ਹੋ ਜਾਓਗੇ 14 ਲੱਖ ਟਿਊਬਲ ਹੈ ਉਹਦੇ ਚੋ ਜੇ 5-6 ਲੱਖ ਟਿਊਬਲ ਵੀ ਬੰਦ ਹੋ ਗਿਆ ਨਾ ਧਰਤੀ ਵਾਲਾ ਪਾਣੀ ਤਹਾਂ ਆਊਗਾ ਤੇ ਨਾਲੇ ਬਿਜਲੀ ਬਚੂਗੀ ਤੇ ਨਾਲੇ ਜਿਹੜਾ ਆਪਾਂ ਗੁਰੂ ਨਾਨਕ ਸਾਹਿਬ ਦਾ ਬਚਨ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਹਨੂੰ ਉਹਨੂੰ ਵੀ ਕਿਤਨਾ ਕਿਤੇ ਆਪਾਂ ਸਹੀ ਸਾਥ ਕਰਾਦੇ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਖੁਸ਼ਖਬਰੀਆਂ ਦੇਵਾਂਗਾ ਪਾਣੀ ਨਾਲ ਸੰਬੰਧਕ ਨਹਿਰਾਂ ਨਾਲੇ ਨਵੀਆਂ ਨਵੀਂ ਨਹਿਰ ਕੱਢ ਰਿਹਾ ਮਾਲਵਾ ਨੇ ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ ਦੇ ਬਾਰਡਰ ਤੱਕ ਰਾਜਸਥਾਨ ਵਾਲੀ ਨਹਿਰ ਦੇ ਨਾਲ-ਨਾਲ ਔਰ ਪਹਿਲਾਂ ਪਰਲੇ ਪਾਸੋਂ ਜਿਹੜੀ ਰਸਤਾ ਨੰਦ ਤੇ ਪਰਲੇ ਪਾਸੇ ਨਹਿਰ ਹੈ ਉਹ ਕੋਹ ਪੰਜਾਬ ਦੀ ਹੈ ਉਧਰੋਂ ਪੰਪ ਨਾਲ ਪਾਣੀ ਚੱਕ ਕੇ ਇੱਧਰ ਪਾਉਂਦੇ ਸੀ ਹੁਣ ਆ ਨਹਿਰ ਨਿਕਲੂਗੀ ਨਾਲੇ ਪੰਪ ਇੱਧਰ ਲਾਵਾਂਗੇ 10 ਕਿਲੋਮੀਟਰ ਤੱਕ ਪਹਿਲਾਂ ਪਾਣੀ ਜਾਂਦਾ ਸੀ 15 ਕਿਲੋਮੀਟਰ ਤੱਕ ਪਹੁੰਚਾਵਾਂਗੇ ਹੁਣ ਇੱਧਰ ਤੋਦੇ ਕੌਣੀ ਵੱਲ ਜਿੱਧਰ ਇੱਧਰਲੇ ਪਾਸੇ ਨੂੰ ਜਿੱਧਰ ਵਾਇੜੇ ਪਾਸੇ 521 ਮੋਗੇ ਲੱਗਣਗੇ ਕਦੇ ਪਹਿਲਾਂ ਕਿਸੇ ਨੇ ਨਹਿਰ ਬਣਾਈ ਹੋਈ ਨਹੀਂ ਭਈ ਨਹਿਰ ਕਿਉਂ ਬਣਾਉਂ ਮੋਗਿਆਂ ਦਾ ਨਾ ਨੂੰ ਕੀ ਪਤਾ ਹੈ ਉਹ ਚੌਕੇ ਵਾਲੇ ਉਹਨਾਂ ਲੋਕਾਂ ਨੂੰ ਮੋਗਿਆਂ ਦਾ ਕੀ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾ ਜਾ ਕੇ ਬੁੱਕੀ ਆ ਲੀਆਂ ਨੇ ਮੋਗਲ ਦੇਖੀ ਨੀ ਕਦੇ ਉਹਨਾਂ ਨੇ ਨਹਿਰ ਹੀ ਜਾਂਦੀ ਐ ਸਿੱਧੀ ਖੇਤ ਨੂੰ ਉਹਨਾਂ ਨੇ ਕੀ ਲੈਣਾ ਮੋਗਿਆਂ ਦਾ ਇਹਦਾ ਆਪਾਂ ਨੂੰ ਪੁੱਛ ਕੇ ਦੇਖੋ 2 ਇੰਚ ਉੱਚਾ ਕਰਨਾ 2 ਇੰਚਵਾ ਕਰਦਾ ਬੰਦਾ ਵੜ ਲੈਣੇ ਉਹਦੇ ਵਿੱਚ ਸويس ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਹੈ ਬਹੁਤ سارے ਕੰਮ ਹੋ ਗਏ ਬਹੁਤ ਸਾਰੇ ਹਜੇ ਰਹਿੰਦੇ ਨੇ ਕਈ ਕੰਮ ਖੇਤੀ ਹੋ ਜਾਣੇ ਨੇ ਕਈ ਫੈਲਾਂ ਚ ਪਏ ਨੇ ਕਈ ਫੈਲਾਂ ਦੇ ਉੱਤੇ ਬਹੁਤ ਸਾਰੀਆਂ ਹੋਰ ਫੈਲਾਂ ਪਈਆਂ 70 ਸਾਲ ਦੀਆਂ ਥੱਲੋ ਕੱਢ ਕੱਢ ਕੇ ਫੈਲਾਂ ਲਿਉਨੇ ਆ ਤੇ ਕੰਮ ਕਰਕੇ ਨਾਲ ਦੀ ਨਾਲ ਕਹਿੰਦੇ ਪਈ ਆ ਲੋਕਾਂ ਨੂੰ ਬਚਾਓ ਇਹ ਲੋਕਾਂ ਦਾ ਕੰਮ ਹੈ ਸੋ ਤੁਸੀਂ ਜਿੰਨਾ ਸਾਥ ਦੇ ਰਹੇ ਹੋ ਪਿਆਰ ਦੇ ਰਹੇ ਹੋ ਇਹਦਾ ਕੋਈ ਮੁੱਲ ਨਹੀਂ ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਆ ਰੋਜ਼ ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ ਰਾਜ ਜਦੋਂ ਜਾਂਦੇ ਆ ਪੁਲਿਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਉਹ ਖੜੇ ਹੁੰਦੇ ਨੇ ਨਾ ਪ੍ਰੋਟੋਕੋਲ ਹੈ ਰੂਟ ਲੱਗਿਆ ਹੁੰਦਾ ਮੈਂ ਤਾਂ ਕਹਿੰਦਾ ਉਹਨਾਂ ਯਾਰ ਬਾਲੇ ਨਾਂ ਚ ਤੁਰਿਆ ਕਰੋ ਉਹ ਕਹਿੰਦੇ ਸਾਡੀ ਡਿਊਟੀ ਹੈ ਜੀ ਕਹਿੰਦੇ ਤਾਂ ਸਾਡਾ ਨਾ ਚਲੋ ਕੋਈ ਨਹੀਂ ਕਿਸੇ ਤੱਕ ਤਾਂ ਪਰ ਹਾਂ ਮਾਰਿਆ ਚਲੋ ਬਾੱਕੀ ਠੀਕੇ ਜਾ ਉਹ ਜਦੋਂ ਖੜੇ ਹੁੰਦੇ ਨੇ ਉੱਥੋਂ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ ਤੇ ਉਹ ਫਿਰ ਲੋਕ ਪਿੰਡ ਦੇ ਇਕੱਠੇ ਹੋ ਜਾਂਦੇ ਉੱਤੇ ਫਿਰ ਮੈਂ ਗੱਡੀ ਰੋਕ ਲੈਣਾ ਫਿਰ ਇਹ ਸਾਡੇ ਹੱਥ ਦਿੱਤੇ ਤੇ ਮੁੱਖ ਮੰਤਰੀ ਐ ਕਦੇ ਰੁਕੇ ਨਹੀਂ ਸਾਡੇ ਸਾਡਾ ਪਰਮਾਤਮਾ ਤੁਸੀਂ ਭਗਾ ਕੇ ਸੋ ਲੋਕ ਤਾਂ ਤਾਂ ਸਹੀ ਇਸੇ ਗੱਲ ਤੇ ਖੁਸ਼ ਨਹੀਂ ਯਾਰ ਕਿ ਸਾਡਾ ਮੁੱਖ ਮੰਤਰੀ ਘਟ ਘਟ ਸਾਡੇ ਵਿੱਚੋਂ ਦਾ ਹੈ ਸਾਡੇ ਵਰਗਾ ਤਾਂ ਹੈਗਾ ਨਾ ਸਾਡੀਆਂ ਗੱਲਾਂ ਤਾਂ ਕਰਦਾ ਨਾ ਸਾਡੇ ਵਿੱਚ ਆ ਜਾਂਦਾ ਹੈ ਸੜਨਮ ਜੱਫੀ ਪਾਲੰਦ ਪਹਿਲਾਂ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਪਹਿਲਾਂ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕੋਈ ਕਦੇ ਲੋਕਾਂ ਚ ਗਿਆ ਹੀ ਨਹੀਂ ਸੀ ਸੋ ਇਸ ਕਰਕੇ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਸੇਧ ਕ੍ਰਾਂਤੀ ਦਾ ਜਿਹੜਾ ਚੌਕੇ ਦੇ ਵਿੱਚ ਵੱਡਾ ਕਦਮ ਹੈ ਉਹਦਾ ਤੇ ਬਾਕੀ ਕਾਰਡ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਕਈ ਵਾਰੀ ਘਰ ਅੱਡ ਹੋ ਗਏ ਘਰ ਵੱਧ ਗਏ ਉਹ ਵੀ ਸਾਰੇ ਕਾਰਡ ਤੁਹਾਨੂੰ ਰੀਸਾ ਕਿੰਨੇ ਕਿਤੇ ਨੇ ਕਦੇ ਕਦੇ ਕਾਰਾਂ ਦੇ ਕੱਟੇ ਨੇ ਸਰਵੋਤਮ ਰੈਸਟੋਰੇਸ਼ਨ ਹੈ ਅਗੂ ਨਾਮੇ ਨਮੇ ਦਾ ਸਰਪ੍ਰਸਤ ਕੁੱਝ ਤਾਂ ਸ਼ੁਰੂ ਆ ਗਿਆ ਸਰਦੂਆ ਪਾਪਾ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਘਰ ਨਵੇਂ ਬਣ ਕਈ ਘਰ ਕਈ ਅੱਡ ਹੋ ਗਏ ਕਈਆਂ ਦੇ ਬੱਚੇ ਜਿਹੜੇ ਨੇ ਉਹ ਹੋਰ ਕਿਤੇ ਜਾ ਕੇ ਘਰ ਪਾ ਲਿਆ ਪਰ ਉਹ ਕਾਂਡ ਜਿਹੜਾ ਉਹਨਾਂ ਦਾ ਨਾ ਬਣੂਗਾ ਤੇ ਉਹ ਵੀ ਬਣਨਗੇ ਸਾਰੇ ਬਾਕੀ ਐਨਓਸੀ ਵਾਲਾ ਆਪਾਂ ਕਾਨੂੰਨ ਪਾਸ ਕਰਤਾ ਕਿਸੇ ਨੂੰ ਕਿਸੇ ਤਸਿਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ ਜੇ ਕੋਈ ਤਸਿਲਦਾਰ ਪੈਸੇ ਮੰਗੇ ਜੇਬ ਜੱਟ ਪਾ ਕੇ ਮੋਬਾਈਲ ਕੱਢ ਲਿਓ بس ਉਹ ਦੀ ਕਹਿਦੇ ਵਿੱਚ ਆ ਚਾਹ ਮੰਗਾਉ ਮੈਂ ਤਾਂ ਹੱਸਦਾ ਸੀ ਮੈਂ ਤਾਂ ਹੱਸਦਾ ਸੀ ਹੈਨਾ ਨੇ ਉਹ ਕਹੇ ਕਿ ਮੈਨੂੰ ਫੋਟੋ ਖਿੱਚਣੀ ਹੈ ਮੈਂ ਹੋਰ ਤਾਂ ਮੈਂ ਵੀ ਹੱਸਦਾ ਸੀ ਫੋਟੋ ਖਿੱਚ ਕੇ ਭੇਜਣੀ ਹੈ ਬਸ ਇੰਨੀ ਗੱਲੀ ਫੋਟੋ ਖਿੱਚ ਦੋ ਬਾਕੀ ਸਾਡਾ ਕੰਮ ਹੈ ਸੋ ਕੋਈ ਅਫਸਰ ਕੋਈ ਕਿਸੇ ਕਿਸਮ ਦਾ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਹੈ ਮਤਲਬ ਥੋੜੇ ਤੁਸੀਂ ਸਾਥ ਦੇਵੋਗੇ ਨਾ ਜੋ ਜਿਹੜਾ ਡਾਕਟਰ ਨੂੰ ਆ ਕੇ ਵੀ ਦੱਸੂ ਵੀ ਨਹੀਂ ਮੈਨੂੰ ਬਿਮਾਰੀ ਕੀ ਹੈ ਡਾਕਟਰ ਕਿ ਲਾਜ ਕਰੂਗਾ ਹੁਣ ਐ ਪਤਾ ਨਹੀਂ ਲੱਗਦਾ ਕਈ ਵਾਰੀ ਤੁਸੀਂ ਵੀ ਕਹੋ ਚਲ ਛੱਡ ਯਾਰ ਕਿਹੜੇ ਜਿਵੇਂ ਲਿਆਜ ਪਾਵਾਂਗੇ ਦੇਈ ਦਿੰਦੇ ਆ ਪੈਸੇ ਪਰ ਉਹ ਚੱਲਦਾ ਰਹਿਣਾ ਕੰਮ ਹੌਲੀ ਹੌਲੀ ਹਟੂਗਾ ਇਹ ਬਹੁਤ ਖੂਨ ਚ ਬਸਿਆ ਹੋਇਆ ਹੈ ਕੰਮ ਰਿਸ਼ਵਤ ਵਾਲਾ ਹੌਲੀ ਹੌਲੀ ਹਟੂਗਾ ਹਟ ਜੂਗਾ ਜੋ ਨਵੇਂ ਮੁੰਡੇ ਹੁਣ ਮੈਂ ਨੌਕਰੀ ਜਦੋਂ ਨਿਫਤੀ ਪੱਤਰ ਦਿੰਦਾ ਚੰਡੀਗੜ੍ਹ ਉਹਦੇ ਮੈਨੂੰ ਨੀ ਇੱਕ ਗੱਲ ਕਹਿਣਾ ਤੁਹਾਡਾ ਕੋਈ ਰੁਪਈਆ ਲੱਗਿਆ ਕਹਿੰਦੇ ਨਾ ਕੋਈ ਸਪਾਰਸ਼ ਲੱਗੀ ਕਹਿੰਦੇ ਨਾ ਪਟਵਾਰੀ ਬਣ ਗਏ ਹਾਂਜੀ ਇਨਸਪੈਕਟਰ ਲੱਗੇ ਹਾਂਜੀ ਐਸਟੀਓ ਬਣ ਗਏ ਹਾਂਜੀ ਤੇ ਫਿਰ ਐ ਕਰਿਓ ਹੁਣ ਜਿੱਥੇ ਜਾਓਗੇ ਹੁਣ ਉੱਥੇ ਵੀ ਨਾਦਰ ਪਈ ਆਈ ਉਹ ਨਾ ਕਿ ਦੀਸ਼ਬਾ ਸਹੀ ਕੰਮ ਕਰਦੇ ਹੋ ਲੋਕ ਤੁਹਾਨੂੰ ਦੁਆਵਾਂ ਦੇਣਗੇ ਵੀ ਰੱਬ ਦਾ ਰੂਪ ਹੀ ਭੇਜਦਾ ਯਾਰ ਆ ਤਾਂ ਥੋੜਾ ਜਿਹੜਾ ਪਰਿਵਾਰ ਵਾਸਤੇ ਦੁਆਵਾਂ ਮੰਗਣਗੇ ਲੋਕ ਸੁ ਕੰਮ ਕਰਦੇ ਨੇ ਸੋ ਇਹ ਗੱਲ ਕਰਨ ਲਈ ਤੁਹਾਡੇ ਕੋਲੇ ਅੱਜ ਮੈਂ ਆਇਆ ਜੋ ਕਿ ਔਰ ਪੰਚਾਇਤੀ ਚੋਣਾਂ ਆ ਗਈਆਂ ਬਸ ਕਿਸੇ ਵੀ ਸਮੇਂ ਨਾ ਐਲਾਨ ਹੋ ਸਕਦਾ ਹੈ ਔਰ ਦਸਹਰੇ ਤੋਂ ਬਾਅਦ ਦੀਆਂ ਡੇਟਾ ਮੈਨੂੰ ਲੱਗਦਾ ਹੈ ਕਲੈਕਸ਼ਨ ਕਮਿਸ਼ਨ ਕਰੂਗਾ ਜਨ 15 16 17 17 19 ਅਕਤੂਬਰ ਦੇ ਨੇੜੇ ਤੇ ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹਨਾ ਪਹਿਲੀ ਗੱਲ ਤਾਂ ਚੰਗੇ ਪੜੇ ਲਿਖੇ ਬੰਦੇ ਮੁੰਡੇ ਚੰਗੇ ਮੁੰਡੇ ਸਾਰੇ ਦੇ ਹਿੱਸਾ ਸਰਪੰਚ ਦੀ ਡਾਇਰੈਕਟ ਚੋਣ ਹੋਊਗੀ ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਰੱਖ ਸਕਦੇ ਉਹਦੇ ਨਾਲ ਰੌਲਾ ਪੈ ਜਾਂਦਾ ਲੜਾਈ ਹੋ ਜਾਂਦੀ ਧੜੇ ਬਣ ਜਾਂਦੇ ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ ਸਰਪੰਚ ਪਿੰਡ ਦਾ ਹੋਵੇ 5 ਵੋਟਾਂ ਮਿਲ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ ਤੁਹਾਡਾ ਡੈਮੋਕਰੇਟ ਕਰਾਈ ਜੇ ਕਿਤੇ ਸਰਬਸੰਮਤੀ ਕਰ ਲਓ ਸਾਰੇ ਪਿੰਡ ਦੀ ਪੰਚਾਇਤ ਤੇ ਵੀ ਅੱਠ ਮੈਂਬਰ ਤੇ ਕਿ ਸਰਪੰਚ ਸਾਡੇ ਦੀ ਸਰਬਸੰਮਤੀ ਤਾਂ ਉਸ ਪਿੰਡ ਨੂੰ 5 ਲੱਖ ਰੁਪਇਆ ਨਕਦ ਦੇ ਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ ਸਕੂਲ ਮੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਬਣਾ ਦਿੰਦੀ ਹੈ ਇਹ ਉਸ ਪਿੰਡ ਤੇ ਹੈ ਜੋ ਕੀ ਮਤਾ ਪਾ ਕੇ ਦਿੰਦੇ ਨੇ ਜੇ ਸਾਰਾ ਸਭ ਦੀ ਗੱਲ ਲਓਗੇ ਕਿਉਂਕਿ ਮੈਨੂੰ ਇਹ ਹੈ 30 30 ਲੱਖ ਦੇ 40 40 ਲੱਖ ਦੇ ਖਰਚੇ ਹੋਣ ਜਾਂਦੇ ਵੱਡੇ ਪਿੰਡਾਂ 'ਚ ਜਲੇਬੀਆਂ ਅੱਡ ਤੇ ਉਹ ਉਹ ਤਾਂ ਹੁਣ ਤੁਸੀਂ ਦੇਖ ਲਿਓ ਜਦੋਂ ਅਨਾਉਂਸਮੈਂਟ ਹੋ ਗਈ ਕਿ ਉਹਦਰਾਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ ਸਰਪੰਚ ਪਹਿਲੀ ਨਾਮ ਤਾਂ ਲੱਗਣਾ ਹੈ ਸਰਪੰਚ ਉਹਨਾਂ ਨੇ ਤਾਂ ਸ਼ੁਰੂ ਕਰਤੀ ਆਪਾਂ ਲੇਟ ਆ ਲੈ ਦੱਸੋ ਇਹ ਕਹਾਂ ਲੇਟ ਆਇਆ ਦੱਸ ਇਹ ਕੋਈ ਤਾਂ ਸੁੱਕੀ ਸਕ ਕੋ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਇੰਨੀ ਤਰੀਕੇ ਤੋਂ ਸ਼ੁਰੂ ਕਰਨੀ ਹੈ ਉਹ ਨਹੀਂ ਲੇਟ ਆ ਤੇ ਨਾਲੇ ਐਤਕੀ ਲੋਕਾਂ ਦਾ ਭਾਈ ਸੁਭਾਅ ਬਦਲਿਆ ਹੋਇਆ ਹੈ ਦੇਸੀ ਦੂਸੀ ਤਾਂ ਨੀਅਤ ਕੀ ਹੈ ਕੰਮ ਅੰਗਰੇਜ਼ੀ ਹੈ ਕਿ ਦਾ ਏ ਯਾਰ ਜੇ ਨਾਂ ਹੋਵੇ ਪਿੰਡਾਂ ਚ ਉਹੀ ਪੈਸੇ ਪਿੰਡ ਤੇ ਲੱਗ ਜਾਣਗੇ। ਉਹੀ ਜਿਹੜਾ 20-20 ਲੱਖ ਲਾਉਂਗੇ ਉਹ ਚ 10-10 ਲੱਖ ਵੈਸੀ ਦੇ ਦਿਓ ਪਿੰਡ ਨੂੰ। ਪੰਚਾਇਤ ਨੂੰ ਦਾਨ ਕਰ ਦਿਓ। ਪੰਜ ਸਾਡੇ ਵਾਲੇ ਕੋਲ ਆ ਜੂ। ਬਾਕੀ ਤੁਹਾਨੂੰ ਗਰੰਟਾ ਹੋਰ ਦੇ ਦਾਂਗੇ। ਪਿੰਡ ਦਾ ਤਾਂ ਨਿਹਾਰ ਬਦਲ ਜੂਗੀ। ਨਾਲੇ 751 ਦੇ ਪਰਚੇ ਨਹੀਂ ਹੋਣਗੇ। ਨਾਲੇ ਲੜਾਈਆਂ ਨਹੀਂ ਹੋਣਗੇ। ਸੋ ਇਸ ਕਰਕੇ ਸਰਬਸੰਮਤੀ ਕਰਨੋਂ ਤਾਂ ਬਾਲਾ ਵਧੀਆ। ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਹੋਵੇ ਹੱਕ ਤੁਹਾਡਾ। ਸ਼ਾਂਤੀ ਨਾਲ ਲੜੋ ਚੰਗੇ ਬੰਦਿਆਂ ਨੂੰ ਮੂਹਰੇ ਲੈ ਕੇ ਉਹ ਪਿੰਡ ਦੇ ਹੀ ਬੰਦਾ ਇੱਚ ਇੱਚ ਦੇਖੋ ਐਮਐਲਏ ਵੇਲੇ ਤਾਂ ਆਪਾਂ ਕਹਿ ਸਕਦੇ ਆ ਯਾਰ ਪਤਾ ਨਹੀਂ ਸੀ ਕਿ ਹਾਜਾ ਨਿਕਲੂਗਾ ਮੈਂ ਸੀ ਕਿਹੜਾ ਜਾਣਦੇ ਸੀ ਐਮਪੀ ਵੇਲੇ ਵੀ ਕਹਿ ਸਕਦੇ ਆ ਯਾਰ ਪੈਹਾ ਜਾ ਨਿਕਲੂਗਾ ਮੈਂ ਕਿਹੜਾ ਪਤਾ ਸੀ ਹੈਨਾ ਤੇ ਮੁੱਖ ਮੰਤਰੀ ਵਾਸਤੇ ਵੀ ਮੰਤਰੀ ਵਾਸਤੇ ਵੀ ਕਹਿ ਸਕਦੇ ਪਰ ਸਰਪੰਚ ਬਾਅਦ ਤਾਂ ਨਹੀਂ ਕਹਿ ਸਕਦੇ ਉਹ ਸਾਰਾ ਪਿੰਡ ਜਾਣਦਾ ਹੁੰਦਾ ਉਹਨੂੰ ਕਿ ਕਿਹਾ ਜਾ ਹੁਣ ਜਿਹੜਾ 40 ਲੱਖ ਲਾਊਗਾ ਉਹ ਫਿਰ 40 ਲੱਖ ਕੱਢੂ ਕਿਥੋਂ ਮੈਨੂੰ ਇਹ ਸਮਝ ਨਹੀਂ ਆਉਂਦੀ ਪਹਿਲਾਂ ਬਸ ਹੱਲ ਕੱਢ ਲੈਣਾ ਹੁਣ ਮੈਂ ਉਹ 40 ਲੱਖਾਂ ਦੇ ਹੱਥ ਬੰਨ ਕੇ ਬੇਨਤੀ ਕਰਨਾ ਇੱਥੇ ਕੀ ਨਾ ਪੰਗਾ ਲੈ ਲਿਓ ਇੱਥੇ ਮੈਂ ਆਇਆ ਏ ਤੇ ਟਿੱਕਰ ਪਈਆਂ ਨਾ ਖਾਣ ਦੇਣਾ ਬਚੈ ਦਾ ਪੰਚਾਇਤ ਦਾ ਪੈਸਾ ਨਹੀਂ ਮੈਂ ਖਾਣ ਦੇਣਾ ਕਿਤੇ ਕਹੋਂਗੇ 40 ਲੱਖ ਕੇ 80 ਕੱਢਾਂਗੇ ਉਹ ਉਹ ਜਮਾਨੇ ਚਲੇ ਗਏ ਹਾਂ ਹਾਂ ਸਹਿਮਤੀ ਕਰ ਲੋ ਜਾਂ ਫਿਰ ਚੰਗੇ ਬੰਦਿਆਂ ਨੂੰ ਚੁੜ ਕੇ ਪੰਚਾਇਤਾਂ ਬਣਾਓ ਚੰਗੀਆਂ ਪੜੀਆਂ ਲਿਖੀਆਂ ਪੰਚਾਇਤਾਂ ਬਣਾਓ ਜਿਹੜੀਆਂ ਪਿੰਡ ਪ੍ਰਤੀ ਵਿਕਾਸ ਪ੍ਰਤੀ ਜਿਹੜੀਆਂ ਬਚਨ ਵੱਧ ਔਰ ਕੋਈ ਮੈਂ ਕਿਸੇ ਇਹ ਨਹੀਂ ਕਹਿੰਦਾ ਕਿਉਂਕਿ ਮੈਂ ਤਾਂ ਚੋਣ ਨਿਸ਼ਾਨੀ ਖਤਮ ਕਰਤੀ ਨਾ ਮੈਂ ਤਾਈਓਂ ਕੀਤੇ ਨੇ ਇਹਦੇ ਨਾਲ ਪਤਾ ਨਹੀਂ ਲੱਗਦਾ ਨਹੀਂ ਤਾਂ ਇਹ ਕਹਿਣ ਲੱਗ ਜਾਂਦੇ ਨੇ ਕਾਂਗਰਸੀ ਸਰਪੰਚਾ ਜੀ ਇਹਨੂੰ ਗ੍ਰਾਂਟ ਨਾ ਦਿਓ ਜੀ ਨਾ ਹੁਣ ਮੰਜੇ ਦੇ ਜਿੱਤੇ ਹੋਇਆ ਕੋਈ ਜੱਗ ਦੇ ਜਿੱਤੇ ਹੋਇਆ ਉਹ ਤਾਂ ਸਦਾ ਪਿੰਡ ਦਾ ਸੀ ਇਸ ਕਰਕੇ ਮੇਰੇ ਵੱਲੋਂ ਕੋਈ ਦ੍ਰਿਹਾਤ ਨਹੀਂ ਹੋਊਗੀ ਮੈਂ ਆਪਣੇ ਮੰਤਰੀਆਂ ਨੂੰ ਕਹਿ ਕੇ ਰੱਖੂੰਗਾ ਕਿ ਜਿਹੜਾ ਪਿੰਡ ਦਾ ਵਧੀਆ ਕੰਮ ਵਾਸਤੇ ਭਾਵੇਂ ਭਾਵੇਂ 500 ਦੀ ਬਾਦੀ ਦਾ ਪਿੰਡ ਹੈ ਪਾ 5000 ਦੀ ਬਾਦੀ ਦਾ ਪਿੰਡ ਹੈ ਜੇ ਕੋਈ ਵਧੀਆ ਆਈਡੀਆ ਲੈ ਕੇ ਆ ਰਿਹਾ ਕੋਈ ਪਿੰਡ ਪੈਸੇ ਦੇ ਦੇ ਉਹ ਜਿੰਨੇ ਦੇ ਨੇ ਜੇ 500 ਵਾਲੇ ਚ ਵੀ ਲਾਤਾ ਨਾ 5000 ਵਾਲੇ ਦੇਖਣ ਆਉਣਗੇ ਤੀਜੇ ਦੇ ਰੋਪੀ ਆਉਣਗੇ ਫਿਰ ਵੀ ਹਾਂ ਤਾਂ ਵੀ ਲੋਗ ਆਏਗੇ ਸੋ ਚੰਗੇ ਕੰਮ ਨੂੰ ਮੈਂ ਕਦੇ ਮਨਾਂ ਨਹੀਂ ਕਰਦਾ ਆਹੀ ਕੰਮ ਕਰਨਾ ਹੈ ਹੋਰ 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 ਪੈਸੇ ਕਮਾਉਣੇ ਹੁੰਦੇ ਜੀ ਮੈਂ ਤਾਂ ਕਲਾਕਾਰ ਬਹੁਤ ਵਧੀਆ ਵੱਡਾ ਸੀ ਬੰਬੇ ਬੰਬੇ ਚਲੇ ਗਏ ਸੀ ਜਿੰਨੇ ਮਾਰਚੀ ਕਮਾ ਲੈਂਦੇ ਆ ਨਾ ਜਿਹੜੇ ਹੁਣ ਫਿਲਮਾਂ ਚ ਆਉਂਦੇ ਮੇਰੇ ਨਾਲ ਦੇ ਆ ਅਭੀ ਨੂੰ ਹੋਰੀ ਕਰਮਜੀ ਥੋਰੀ ਆਪਣੀ ਇਹ ਮੁੰਡੇ ਸਾਰੇ ਪਰ ਮੈਂ ਕਿਹਾ ਯਾਰ ਨਹੀਂ ਯਾਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਮੈਂ ਤੈਨੂੰ ਇਹੀ ਕਹਿਣਾ ਚਾਹੁੰਦਾ ਮੇਰੇ ਵਰਗੇ ਕੰਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰਤੀ ਲਾ ਲੈਂਦਾ ਹੁਣ ਤੱਕ ਤੂੰ ਮੇਰੇਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਮ ਲਿਖਵਾ ਲੈਂਦਾ ਅੱਗੇ ਜਵਾਬ ਆਇਆ ਗਲਤ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਕਿ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱੱਟੀ ਪਾ ਲੈਣਾ ਜੇ ਗੁਰਨਾਨਦ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ ਫਿਰ ਪੰਜੇ ਨਾਲ ਪਹਾੜ ਕੌਣ ਰੋਕਦਾ ਜੀ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਜੀ ਫਿਰ ਮਾਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਜੀ ਫਿਰ ਉਦਾਸੀਆਂ ਕਰਕੇ ਪੂਰੀ ਦੁਨੀਆ ਜਾ ਕੇ ਕਿਰਤ ਕਰੋ ਵੰਡ ਛਕੋ ਦਾ ਹੌਕਾ ਕੌਣ ਦਿੰਦਾ ਜੀ ਹਰ ਗੱਲ ਪੈਸੇ ਵਾਸਤੇ ਹੀ ਹੁੰਦੀ ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਬੰਦਾ ਮੈਂ ਤਾਂ ਕੋਈ ਬੜਾ ਨਜ਼ਾਰਾ ਲੈ ਰਿਆ ਇਸ ਗੱਲ ਦਾ ਔਰ ਮੈਨੂੰ ਤਾਂ ਤੜਕੀ ਜਦੋਂ ਉਹ ਗਾਣਾ ਕੱਢਣ ਲੱਗ ਜਾਂਦੇ ਨੇ ਮੈਨੂੰ ਬੜਾ ਵਧੀਆ ਲੱਗਦਾ ਵੀ ਅੱਜ ਫੇਰ ਰੋਣ ਲੱਗ ਗਈ ਤੜਕੀ ਕੁੱਟਣਾ ਅੱਜ ਗਾਣਾ ਮੈਨੂੰ ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫਿੱਤਾ ਬੰਨਣ ਵਾਸਤੇ ਬਹਿ ਜਾ ਉਹ ਵੀ ਕਹਿੰਦੇ ਲੈ ਪਹੰਤਵਾ ਦਾ ਡਿੱਗ ਪਿਆ ਉਹ ਦੱਸੋ ਯਾਰ ਮੈਂ ਐ ਨਹੀਂ ਮੈਂ ਤਾਂ ਮੈਨੂੰ ਥੋੜੀ ਜੜਾਂ 'ਚ ਬੈਠੂ ਹਾਂ ਹਰ ਗੱਲ ਤੇ ਲੱਗਣਾ ਰਹਿੰਦਾ ਹਰ ਗੱਲ ਤੇ ਜੇ ਪਹੰਤਵਾ ਨਾਲ ਜੁਟਖਿਆ ਸਵੇਰੇ ਬੈੱਡ 'ਚੋਂ ਉਹਨੇ ਪਹਿਲਾਂ ਖੱਬਿਆ ਖੱਬੇ ਪੈਰ ਦੀ ਚੱਪਲ ਪਾਈ ਇਹਦਾ ਮਤਲਬ ਖੱਬੇ ਪੱਕੀ ਹੁੰਦਾ ਯਾਰ ਪਤਾ ਨਹੀਂ ਕੀ ਕੀ ਇਹ ਭਾਈ ਜੀ ਥੋੜਾ ਪਿਆਰ ਹੈ ਮੇਰੇ ਕਰਕੇ ਨਹੀਂ ਹੈ ਨਾ ਮੈਥੋਂ ਨਹੀਂ ਡਰਦੇ ਇਹ ਥੋੜੇ ਤੋਂ ਡਰਦੇ ਨੇ ਵੀ ਯਾਰ ਉਹਦੇ ਨਾਲ ਉਹ ਨੇ ਲੋਕ ਨੇ ਸੋ ਮੈਨ ਜਿੰਨੇ ਜਰ ਤੁਸੀਂ ਮੇਰੇ ਨਾਲ ਹੋ ਮੈਨ ਕੋਈ ਭਰਾੜਾ ਨਹੀਂ ਮੈਥੋਂ ਤੇ ਨਾਲ ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ ਮੈਂ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਆ ਉਹ ਸਮੱਤ ਬਖਸ਼ੇ ਬਲ ਬਖਸ਼ੇ ਲੋਕਾਂ ਦੇ ਕੰਮ ਆਈਏ ਲੋਕਾਂ ਦੇ ਕੰਮਾਂ ਚ ਲੋਕਾਂ ਦੇ ਤਰੱਕੀ ਕਿਸੇ ਦੇ ਘਰੇ ਦੀਵੇ ਜਗਣ ਜਿਵੇਂ 28 ਦੀਵੇ ਜੱਗੇ ਰੋਜ਼ਗਾਰ ਦੇ ਤੁਹਾਡੇ ਪਿੰਡ ਇਸੇ ਸਰਾ ਨਾਲ ਹੋਰ ਪਿੰਡਾਂ ਚ ਵੀ ਜਗਨ ਤੇ ਪਿੰਡ ਜਿਹੜੇ ਕਿ ਦੁਬਾਰੇ ਵਾਪਸ ਸੱਥਾਂ ਚ ਰੌਣਕਾਂ ਮੁੜਿਆਉਣ ਗਿੱਧੇ ਪੰਗੜੇ ਪੈਣ ਤੇ ਸਾਡਾ ਰੰਗ ਲੱਭ ਪੰਜਾਬ ਬਣੇ ਤੰਦਰੁਸਤ ਪੰਜਾਬ ਬਣੇ ਸੋ ਅੱਜ ਤੰਦਰੁਸਤ ਪੰਜਾਬ ਦੀ ਸਿਲਸਿਲੀ ਚ ਨਾ ਟੋੜੀ ਕੋੜੀ ਆਈ ਸੀ ਦੋਨੇ ਹੱਥ ਉੱਪਰ ਚਾਕੇ ਜੇ ਤੁਹਾਨੂੰ ਲੱਗਦਾ ਕਿ ਹਾਂ ਸਾਡਾ ਪੁੱਤ ਹੀ ਹੈ ਸਾਡਾ ਭਤੀਜਾ ਹੀ ਹੈ ਸਾਡਾ ਭਾਈ ਹੈ ਉਹ ਹੈ ਜੀ ਹੈ ਜਿਹੜਾ ਜਿਹੜਾ ਪਹਿਲਾਂ ਸੀ ਦੋ ਨਾਰੇ ਲਾ ਦਿਓ इनकला बहुत बहुत धन्यवाद जोदे बसते रहो लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे मिलते रहेंगे बहुत बहुत धन्यवाद जो